ਸੰਧਵਾਂ ਸਾਹਿਬ, ਜਿਸ ਤਰ੍ਹਾਂ ਦੇ ਪੰਜਾਬ ਦੇ ਰੁਝਾਨ ਆਏ ਨੇ, ਤਿੰਨ ਸੀਟਾਂ ਮਿਲੀਆਂ ਨੇ ਆਮ ਆਦਮੀ ਪਾਰਟੀ ਨੂੰ, 92 ਤੇ 94 ਹੋ ਗਏ ਨੇ, ਕੀ ਕਹਿਣਾ ਚਾਹੋਗੇ ਜੀ?
ਬਸ ਗੁਰੂ ਸਾਹਿਬ ਮਿਹਰ ਰੱਖਣ ਔਰ ਪੰਥ ਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਕੰਮ ਕਰਾਉਣ ਔਰ ਸਾਰਿਆਂ ਨੂੰ ਵਧਾਈਆਂ।
ਨਵੇਂ ਪ੍ਰਧਾਨ ਸਾਹਿਬ ਕਿਸ ਤਰ੍ਹਾਂ ਕੰਮ ਕਰਨਗੇ ਜੀ? ਹੁਣ ਪੁਰਾਣੇ ਪ੍ਰਧਾਨ ਸਾਹਿਬ ਦੀ ਛੁੱਟੀ ਹੋ ਗਈ ਤਾਂ ਨਵੇਂ ਪ੍ਰਧਾਨ ਸਾਹਿਬ ਆ ਗਏ ਨੇ।
ਚੇਂਜ ਤਾਂ ਚੱਲਦੀ ਰਹਿੰਦੀ ਹੈ ਜੀ, ਬਾਕੀ ਗੁਰੂ ਸਾਹਿਬ ਦੀ ਕਿਰਪਾ ਹੋਣੀ ਚਾਹੀਦੀ ਸਾਰਿਆਂ ਦੇ, ਸਭ ਲਈ, ਸਭ ਦੇ ਸਾਂਝੇ ਹੋ ਕੇ ਕੰਮ ਕਰਨਾ। ਔਰ
ਸੰਧਵਾਂ ਸਾਹਿਬ, ਕੀ ਕਾਰਨ ਸਮਝਦੇ ਹੋ ਕਿ ਜਿਹੜੇ ਏਡੇ ਵੱਡੇ ਵੱਡੇ ਥੰਮ੍ਹ ਢਾਏ ਗਏ ਨੇ, ਜੇ ਸੰਧੂ ਦੀ ਰੰਧਾਵਾ ਜੀ ਹੋਣਾਂ ਦੀ ਗੱਲ ਕੀਤੀ ਜਾਵੇ ਜਾਂ ਮੀਤ ਹੇਰ ਹੋਣਾਂ ਦੀ ਗੱਲ ਕੀਤੀ ਜਾਵੇ, ਬਹੁਤ ਵੱਡੇ ਵੱਡੇ ਨਾਂ ਜਿਹੜੇ ਨੇ ਉਹ ਢਾਏ ਗਏ ਨੇ, ਕੀ ਕਿਸ ਸਮਝਦੇ ਕਾਰਨ ਕੀ ਸਮਝਦੇ ਹੋ?
ਇਹ ਤਾਂ ਜੀ ਹੁਣ ਸੰਗਤ ਦੀ ਮਰਜ਼ੀ ਆ, ਜਿਹਨੂੰ ਮਰਜ਼ੀ ਪਾਤਸ਼ਾਹੀਆਂ ਦੇ ਦੇ, ਜਿਹਨੂੰ ਮਰਜ਼ੀ ਰੋਲ ਦੇ, ਇਹ ਤਾਂ ਸੰਗਤ ਦੀ ਮਰਜ਼ੀ ਹੈ।
ਕੀ ਕਾਰਨ ਹੈ ਕਿ ਸੀਟ
ਸੰਧੂ ਸਾਹਿਬ, ਨਿਗਮ ਚੋਣਾਂ ਆ ਰਹੀਆਂ
ਇਹ ਤਾਂ ਤੁਹਾਨੂੰ ਜ਼ਿਆਦਾ ਪਤਾ ਜੀ ਮੇਰੇ ਨਾਲੋਂ।
ਸੰਧਵਾਂ ਸਾਹਿਬ, ਸਮਾਣੇ ਦੇ ਵਿੱਚ ਉਹ ਜਿਹੜਾ ਸਿੰਘ ਟਾਵਰ ਤੇ ਚੜ੍ਹ ਕੇ ਬੈਠਾ, 40 ਦਿਨਾਂ ਤੋਂ ਉੱਤੇ ਠੰਡ 'ਚ ਬੈਠਾ, ਉਹਦੇ ਵਾਸਤੇ ਕੋਈ ਹਾਅ ਦਾ ਨਾਰਾ ਵੱਜਾ ਨਹੀਂ ਪੰਜਾਬ 'ਚ ਜਿੱਦਾਂ ਦਾ ਵੱਜਣਾ ਚਾਹੀਦਾ ਸੀ।
ਜੀ, ਨਿਗਮ ਚੋਣਾਂ।
ਦੇਖੋ ਜੀ, ਪੰਥ ਲਈ, ਪੰਜਾਬ ਲਈ ਹਮੇਸ਼ਾ ਹੀ ਸਾਰੀ ਸਰਕਾਰ ਤਤਪਰ ਹੈ, ਦਾਸ ਵੀ ਲੱਗਿਆ ਹੋਇਆ। ਤੁਸੀਂ ਦੇਖੋ ਵੀ ਕਿੱਡੀ ਵੱਡੀ ਕਿਰਪਾ ਕੀਤੀ ਹੈ ਇਹ ਸਰਕਾਰ ਦੇ ਗੁਰੂ ਸਾਹਿਬ ਨੇ, ਬਿਨਾਂ ਕਿਸੇ ਰਾਜਨੀਤੀ ਦੀ ਪਰਵਾਹ ਕਰਦਿਆਂ ਹੋਇਆਂ। ਪਹਿਲੀਆਂ ਦੋਨਾਂ ਸਰਕਾਰਾਂ ਨੇ ਇਹ ਕੰਮ ਨਹੀਂ ਕੀਤਾ ਸੀ ਜਿਹੜਾ ਕੰਮ ਇਹ ਸਰਕਾਰ ਤੋਂ ਗੁਰੂ ਸਾਹਿਬ ਨੇ ਕਰਵਾਇਆ ਹੈ। ਜਿਹੜੀ ਬੇਅਦਬੀਆਂ ਕਰਨ ਵਾਲਿਆਂ ਦੇ ਖਿਲਾਫ ਪ੍ਰੋਸੀਕਿਊਸ਼ਨ ਸੈਂਕਸ਼ਨ ਜਿਹੜੀ ਹੋਈ, ਉਹ ਬੜੀ ਵੱਡੀ ਕਿਰਪਾ ਕੀਤੀ ਹੈ।
ਉਹ ਆਈਡੀ ਕਰ ਯਾਰ।
ਮੈਂ ਤਾਂ ਸ਼ੁਕਰਗੁਜ਼ਾਰ ਹਾਂ ਗੁਰੂ ਸਾਹਿਬ।
ਨਿਗਮ ਚੋਣਾਂ ਆ ਰਹੀਆਂ ਜੀ, ਕੀ ਤਿਆਰੀਆਂ ਨੇ?
ਨਿਗਮ ਚੋਣਾਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਜੀ?
ਦੇਖੋ ਜੀ, ਸਪੀਕਰ ਦਾ ਸਾਂਝਾ ਹੁੰਦਾ ਸਾਰਿਆਂ ਦਾ।
ਉੱਤੇ ਕਰ।
ਹਾਂਜੀ।
ਮੈਂ ਤਾਂ ਕਹਿੰਦਾ ਵੀ ਸਾਰਿਆਂ ਨੂੰ ਕਹਿੰਦਾ ਵੀ ਤਿਆਰੀਆਂ ਕਰਕੇ ਵੱਧ ਤੋਂ ਵੱਧ ਸੇਵਾ ਕਰੋ ਲੋਕਾਂ ਦੀ, ਤੇ ਲੋਕ ਜਿਹੜਾ ਵੱਧ ਸੇਵਾ ਕਰਨ ਵਾਲਾ ਉਹਨੂੰ
ਸੰਧਵਾਂ ਸਾਹਿਬ, ਜਿਸ ਤਰ੍ਹਾਂ ਦੇ ਪੰਜਾਬ ਦੇ ਰੁਝਾਨ ਆਏ ਨੇ, ਤਿੰਨ ਸੀਟਾਂ ਮਿਲੀਆਂ ਨੇ ਆਮ ਆਦਮੀ ਪਾਰਟੀ ਨੂੰ, 92 ਤੇ 94 ਹੋ ਗਏ ਨੇ, ਕੀ ਕਹਿਣਾ ਚਾਹੋਗੇ ਜੀ?
ਬਸ ਗੁਰੂ ਸਾਹਿਬ ਮਿਹਰ ਰੱਖਣ ਔਰ ਪੰਥ ਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਕੰਮ ਕਰਾਉਣ ਔਰ ਸਾਰਿਆਂ ਨੂੰ ਵਧਾਈਆਂ।
ਨਵੇਂ ਪ੍ਰਧਾਨ ਸਾਹਿਬ ਕਿਸ ਤਰ੍ਹਾਂ ਕੰਮ ਕਰਨਗੇ ਜੀ? ਹੁਣ ਪੁਰਾਣੇ ਪ੍ਰਧਾਨ ਸਾਹਿਬ ਦੀ ਛੁੱਟੀ ਹੋ ਗਈ ਤਾਂ ਨਵੇਂ ਪ੍ਰਧਾਨ ਸਾਹਿਬ ਆ ਗਏ ਨੇ।
ਚੇਂਜ ਤਾਂ ਚੱਲਦੀ ਰਹਿੰਦੀ ਹੈ ਜੀ, ਬਾਕੀ ਗੁਰੂ ਸਾਹਿਬ ਦੀ ਕਿਰਪਾ ਹੋਣੀ ਚਾਹੀਦੀ ਸਾਰਿਆਂ ਦੇ, ਸਭ ਲਈ, ਸਭ ਦੇ ਸਾਂਝੇ ਹੋ ਕੇ ਕੰਮ ਕਰਨਾ। ਔਰ
ਸੰਧਵਾਂ ਸਾਹਿਬ, ਕੀ ਕਾਰਨ ਸਮਝਦੇ ਹੋ ਕਿ ਜਿਹੜੇ ਏਡੇ ਵੱਡੇ ਵੱਡੇ ਥੰਮ੍ਹ ਢਾਏ ਗਏ ਨੇ, ਜੇ ਸੰਧੂ ਦੀ ਰੰਧਾਵਾ ਜੀ ਹੋਣਾਂ ਦੀ ਗੱਲ ਕੀਤੀ ਜਾਵੇ ਜਾਂ ਮੀਤ ਹੇਰ ਹੋਣਾਂ ਦੀ ਗੱਲ ਕੀਤੀ ਜਾਵੇ, ਬਹੁਤ ਵੱਡੇ ਵੱਡੇ ਨਾਂ ਜਿਹੜੇ ਨੇ ਉਹ ਢਾਏ ਗਏ ਨੇ, ਕੀ ਕਿਸ ਸਮਝਦੇ ਕਾਰਨ ਕੀ ਸਮਝਦੇ ਹੋ?
ਇਹ ਤਾਂ ਜੀ ਹੁਣ ਸੰਗਤ ਦੀ ਮਰਜ਼ੀ ਆ, ਜਿਹਨੂੰ ਮਰਜ਼ੀ ਪਾਤਸ਼ਾਹੀਆਂ ਦੇ ਦੇ, ਜਿਹਨੂੰ ਮਰਜ਼ੀ ਰੋਲ ਦੇ, ਇਹ ਤਾਂ ਸੰਗਤ ਦੀ ਮਰਜ਼ੀ ਹੈ।
ਕੀ ਕਾਰਨ ਹੈ ਕਿ ਸੀਟ?
ਸੰਧੂ ਸਾਹਿਬ, ਨਿਗਮ ਚੋਣਾਂ ਆ ਰਹੀਆਂ
ਇਹ ਤਾਂ ਤੁਹਾਨੂੰ ਜ਼ਿਆਦਾ ਪਤਾ ਜੀ ਮੇਰੇ ਨਾਲੋਂ।
ਸੰਧਵਾਂ ਸਾਹਿਬ, ਸਮਾਣੇ ਦੇ ਵਿੱਚ ਉਹ ਜਿਹੜਾ ਸਿੰਘ ਟਾਵਰ ਤੇ ਚੜ੍ਹ ਕੇ ਬੈਠਾ, 40 ਦਿਨਾਂ ਤੋਂ ਉੱਤੇ ਠੰਡ 'ਚ ਬੈਠਾ, ਉਹਦੇ ਵਾਸਤੇ ਕੋਈ ਹਾਅ ਦਾ ਨਾਰਾ ਵੱਜਾ ਨਹੀਂ ਪੰਜਾਬ 'ਚ ਜਿੱਦਾਂ ਦਾ ਵੱਜਣਾ ਚਾਹੀਦਾ ਸੀ।
ਜੀ, ਨਿਗਮ ਚੋਣਾਂ।
ਦੇਖੋ ਜੀ, ਪੰਥ ਲਈ, ਪੰਜਾਬ ਲਈ ਹਮੇਸ਼ਾ ਹੀ ਸਾਰੀ ਸਰਕਾਰ ਤਤਪਰ ਹੈ, ਦਾਸ ਵੀ ਲੱਗਿਆ ਹੋਇਆ। ਤੁਸੀਂ ਦੇਖੋ ਵੀ ਕਿੱਡੀ ਵੱਡੀ ਕਿਰਪਾ ਕੀਤੀ ਹੈ ਇਹ ਸਰਕਾਰ ਦੇ ਗੁਰੂ ਸਾਹਿਬ ਨੇ, ਬਿਨਾਂ ਕਿਸੇ ਰਾਜਨੀਤੀ ਦੀ ਪਰਵਾਹ ਕਰਦਿਆਂ ਹੋਇਆਂ। ਪਹਿਲੀਆਂ ਦੋਨਾਂ ਸਰਕਾਰਾਂ ਨੇ ਇਹ ਕੰਮ ਨਹੀਂ ਕੀਤਾ ਸੀ ਜਿਹੜਾ ਕੰਮ ਇਹ ਸਰਕਾਰ ਤੋਂ ਗੁਰੂ ਸਾਹਿਬ ਨੇ ਕਰਵਾਇਆ ਹੈ, ਜਿਹੜੀ ਬੇਅਦਬੀਆਂ ਕਰਨ ਵਾਲਿਆਂ ਦੇ ਖਿਲਾਫ ਪ੍ਰੋਸੀਕਿਊਸ਼ਨ ਸੈਂਕਸ਼ਨ ਜਿਹੜੀ ਹੋਈ, ਉਹ ਬੜੀ ਵੱਡੀ ਕਿਰਪਾ ਕੀਤੀ ਹੈ।
ਉਹ ਆਈਡੀਆ ਕਰ ਯਾਰ।
ਮੈਂ ਤਾਂ ਸ਼ੁਕਰਗੁਜ਼ਾਰ ਹਾਂ ਗੁਰੂ ਸਾਹਿਬ।
ਨਿਗਮ ਚੋਣਾਂ ਆ ਰਹੀਆਂ ਜੀ, ਕੀ ਤਿਆਰੀਆਂ ਨੇ?
ਨਿਗਮ ਚੋਣਾਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਜੀ?
ਦੇਖੋ ਜੀ, ਸਪੀਕਰ ਤਾਂ ਸਾਂਝਾ ਹੁੰਦਾ ਸਾਰਿਆਂ ਦਾ।
ਉੱਤੇ ਕਰ।
ਹਾਂਜੀ ਹਾਂਜੀ।
ਮੈਂ ਤਾਂ ਕਹਿੰਦਾ ਵੀ ਸਾਰਿਆਂ ਨੂੰ ਕਹਿੰਦਾ ਵੀ ਤਿਆਰੀਆਂ ਕਰਕੇ ਵੱਧ ਤੋਂ ਵੱਧ ਸੇਵਾ ਕਰੋ ਲੋਕਾਂ ਦੀ, ਤੇ ਲੋਕ ਜਿਹੜਾ ਵੱਧ ਸੇਵਾ ਕਰਨ ਵਾਲਾ ਉਹਨੂੰ ਦਿਓ।
ਸੰਧਵਾਂ ਸਾਹਿਬ, ਜਿਸ ਤਰ੍ਹਾਂ ਦੇ ਪੰਜਾਬ ਦੇ ਰੁਝਾਨ ਆਏ ਨੇ, 3 ਸੀਟਾਂ ਮਿਲੀਆਂ ਨੇ ਆਮ ਆਦਮੀ ਪਾਰਟੀ ਨੂੰ, 92 ਤੇ 94 ਹੋ ਗਏ ਨੇ, ਕੀ ਕਹਿਣਾ ਚਾਹੋਗੇ ਜੀ?
ਬਸ ਗੁਰੂ ਸਾਹਿਬ ਮਿਹਰ ਰੱਖਣ ਔਰ ਪੰਥ ਦੇ ਪੰਜਾਬ ਦੀ ਚੜ੍ਹਦੀ ਕਲਾ ਲਈ ਕੰਮ ਕਰਾਉਣ ਔਰ ਸਾਰਿਆਂ ਨੂੰ ਵਧਾਈਆਂ।
ਨਵੇਂ ਪ੍ਰਧਾਨ ਸਾਹਿਬ ਕਿਸ ਤਰ੍ਹਾਂ ਕੰਮ ਕਰਨਗੇ ਜੀ? ਹੁਣ ਪੁਰਾਣੇ ਪ੍ਰਧਾਨ ਸਾਹਿਬ ਦੀ ਛੁੱਟੀ ਹੋ ਗਈ ਤਾਂ ਨਵੇਂ ਪ੍ਰਧਾਨ ਸਾਹਿਬ ਆ ਗਏ ਨੇ।
ਚੇਂਜ ਤਾਂ ਚੱਲਦੀ ਰਹਿੰਦੀ ਹੈ ਜੀ, ਬਾਕੀ ਗੁਰੂ ਸਾਹਿਬ ਦੀ ਕਿਰਪਾ ਹੋਣੀ ਚਾਹੀਦੀ ਸਾਰਿਆਂ ਦੇ, ਸਭ ਲਈ, ਸਭ ਦੇ ਸਾਂਝੇ ਹੋ ਕੇ ਕੰਮ ਕਰਨਾ। ਔਰ
ਸੰਧਵਾਂ ਸਾਹਿਬ, ਕੀ ਕਾਰਨ ਸਮਝਦੇ ਹੋ ਕਿ ਜਿਹੜੇ ਏਡੇ ਵੱਡੇ ਵੱਡੇ ਥੰਮ ਢਾਏ ਗਏ ਨੇ, ਜੇ ਸੰਧੂ ਦੀ ਰੰਧਾਵਾ ਜੀ ਹੋਣਾਂ ਦੀ ਗੱਲ ਕੀਤੀ ਜਾਵੇ ਜਾਂ ਮੀਤ ਹੇਰ ਉਹਨਾਂ ਦੀ ਗੱਲ ਕੀਤੀ ਜਾਵੇ, ਬਹੁਤ ਵੱਡੇ ਵੱਡੇ ਨਾਂ ਜਿਹੜੇ ਨੇ ਉਹ ਢਾਏ ਗਏ ਨੇ, ਕੀ ਕਿਸ ਸਮਝਦੇ ਕਾਰਨ ਕੀ ਸਮਝਦੇ ਹੋ?
ਇਹ ਤਾਂ ਜੀ ਹੁਣ ਸੰਗਤ ਦੀ ਮਰਜ਼ੀ ਆ, ਜਿਹਨੂੰ ਮਰਜ਼ੀ ਪਾਤਸ਼ਾਹੀਆਂ ਦੇ ਦੇ, ਜਿਹਨੂੰ ਮਰਜ਼ੀ ਰੋਲ ਦੇ, ਇਹ ਤਾਂ ਸੰਗਤ ਦੀ ਮਰਜ਼ੀ ਹੈ ਜੀ।
ਕੀ ਕਰਨ ਦੇ ਇੱਕ ਸੀਡ?
ਸੰਧੂ ਸਾਹਿਬ, ਨਿਗਮ ਚੋਣਾਂ ਆ ਰਹੀਆਂ
ਇਹ ਤਾਂ ਤੁਹਾਨੂੰ ਜ਼ਿਆਦਾ ਪਤਾ ਜੀ ਮੇਰੇ ਨਾਲੋਂ।
ਸੰਧਵਾਂ ਸਾਹਿਬ, ਸਮਾਣੇ ਦੇ ਵਿੱਚ ਉਹ ਜਿਹੜਾ ਸਿੰਘ ਟਾਵਰ ਤੇ ਚੜ੍ਹ ਕੇ ਬੈਠਾ 40 ਦਿਨਾਂ ਤੋਂ ਉੱਤੇ ਠੰਡ 'ਚ ਬੈਠਾ, ਉਹਦੇ ਵਾਸਤੇ ਕੋਈ ਹਾਅ ਦਾ ਨਾਰਾ ਵੱਜਾ ਨਹੀਂ ਪੰਜਾਬ 'ਚ ਜਿੱਦਾਂ ਦਾ ਵੱਜਣਾ ਚਾਹੀਦਾ ਸੀਗਾ।
ਜੀ, ਨਿਗਮ ਚੋਣਾਂ।
ਦੇਖੋ ਜੀ, ਪੰਥ ਲਈ, ਪੰਜਾਬ ਲਈ ਹਮੇਸ਼ਾ ਹੀ ਸਾਰੀ ਸਰਕਾਰ ਤਤਪਰ ਹੈ, ਦਾਸ ਵੀ ਲੱਗਿਆ ਹੋਇਆ। ਤੁਸੀਂ ਦੇਖੋ ਵੀ ਕਿੱਡੀ ਵੱਡੀ ਕਿਰਪਾ ਕੀਤੀ ਹੈ ਇਹ ਸਰਕਾਰ ਦੇ ਗੁਰੂ ਸਾਹਿਬ ਨੇ, ਬਿਨਾਂ ਕਿਸੇ ਰਾਜਨੀਤੀ ਦੀ ਪਰਵਾਹ ਕਰਦਿਆਂ ਹੋਇਆਂ। ਪਹਿਲੀਆਂ ਦੋਨਾਂ ਸਰਕਾਰਾਂ ਨੇ ਇਹ ਕੰਮ ਨਹੀਂ ਕੀਤਾ ਸੀ ਜਿਹੜਾ ਕੰਮ ਇਹ ਸਰਕਾਰ ਤੋਂ ਗੁਰੂ ਸਾਹਿਬ ਨੇ ਕਰਵਾਇਆ ਹੈ, ਜਿਹੜੀ ਬੇਅਦਬੀਆਂ ਕਰਨ ਵਾਲਿਆਂ ਦੇ ਖਿਲਾਫ ਪ੍ਰੋਸੀਕਿਊਸ਼ਨ ਸੈਂਕਸ਼ਨ ਜਿਹੜੀ ਹੋਈ, ਉਹ ਬੜੀ ਵੱਡੀ ਕਿਰਪਾ ਕੀਤੀ ਹੈ।
ਉਹ ਆਈਡੀਆ ਕਰ ਯਾਰ।
ਮੈਂ ਤਾਂ ਸ਼ੁਕਰਗੁਜ਼ਾਰ ਹਾਂ ਗੁਰੂ ਸਾਹਿਬ।
ਨਿਗਮ ਚੋਣਾਂ ਆ ਰਹੀਆਂ ਜੀ, ਕੀ ਤਿਆਰੀਆਂ ਨੇ?
ਨਿਗਮ ਚੋਣਾਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਜੀ?
ਦੇਖੋ ਜੀ, ਸਪੀਕਰ ਤਾਂ ਸਾਂਝਾ ਹੁੰਦਾ ਸਾਰਿਆਂ ਦਾ।
ਉੱਤੇ ਕਰ।
ਹਾਂਜੀ ਹਾਂਜੀ।
ਮੈਂ ਤਾਂ ਕਹਿੰਦਾ ਵੀ ਸਾਰਿਆਂ ਨੂੰ ਕਹਿੰਦਾ ਵੀ ਤਿਆਰੀਆਂ ਕਰਕੇ ਵੱਧ ਤੋਂ ਵੱਧ ਸੇਵਾ ਕਰੋ ਲੋਕਾਂ ਦੀ, ਤੇ ਲੋਕ ਜਿਹੜਾ ਵੱਧ ਸੇਵਾ ਕਰਨ ਵਾਲਾ ਉਹਨੂੰ ਦਿਓ।